ਪੰਜਾਬ ਤੇ ਹਰਿਆਣੇ ਵਿੱਚੋਂ ਕਿਸਾਨੀ ਨਾਲ ਪਿਆਰ ਰੱਖਣ ਵਾਲੇ ਕਿਸਾਨ ਵੀਰੋ, ਅੱਜ ਦੇ ਦਿੱਲੀ ਮੋਰਚੇ ਵਿੱਚ ਪਹੁੰਚੇ। ਸਭ ਤੋਂ ਪਹਿਲਾਂ ਅਸੀਂ ਫਤਿਹ ਬੁਲਾਈਏ, ਕਿਉਂਕਿ ਇਹ ਫਤਿਹ ਸਾਨੂੰ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਜਿਹਦਾ ਅਰਥ ਇਹ ਹੈ ਕਿ ਇਹ ਖਾਲਸਾ ਵੀ ਵਾਹਿਗੁਰੂ ਜੀ ਦਾ ਹੈ ਤੇ ਫਤਿਹ ਵੀ ਉਸ ਵਾਹਿਗੁਰੂ ਜੀ ਨੇ ਕਰਨੀ ਹੈ। ਇਸ ਕਰਕੇ ਸਾਰੇ ਗਰਜਵੀਂ ਆਵਾਜ਼ ਵਿੱਚ ਜਵਾਬ ਦੇਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਹੱਕਾਂ ਲਈ ਦਿੱਲੀ ਘੇਰੀ ਬੈਠੇ ਹਾਂ। ਮੈਂ ਬਹੁਤੀਆਂ ਲੰਮੀਆਂ ਵਿਚਾਰਾਂ ਨਹੀਂ ਕਰਨੀਆਂ। ਜਿਹੜੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਦੇ ਪਾਤਰ ਨੇ, ਉਹਨਾਂ ਨੂੰ ਇਹ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਤੁਸੀਂ ਉਹਨਾਂ ਦੇ ਵਾਰਸ ਜੇ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਜਿਨ੍ਹਾਂ ਦੋ ਸਿੰਘਾਂ ਨੇ ਇਹ ਸਰਕਾਰ ਦੇ ਨਾਸਾਂ 'ਚ ਦਮ ਕਰ ਦਿੱਤਾ ਸੀਗਾ। ਸਾਡੇ ਰੋਲ ਮਾਡਲ ਸਾਡੇ ਵੀਰ ਨੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਿਹੜੇ ਕਿ ਸੱਤ ਤੇ ਨੌ ਸਾਲ ਦੀ ਉਮਰ ਵਿੱਚ ਨੀਹਾਂ ਵਿੱਚ ਚਿਣੇ ਗਏ ਤੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿੱਤੀਆਂ। ਇਹ ਉਹ ਦਿੱਲੀ ਏ ਜਿਹਨੂੰ ਸਾਡੇ ਪੁਰਖਿਆਂ ਨੇ ਕਈ ਵਾਰੀ ਫਤਿਹ ਕੀਤਾ ਏ, ਲੇਕਿਨ ਅੱਜ ਦੀ ਜ਼ਾਲਮ ਸਰਕਾਰ ਨੇ ਸਾਡੇ ਤੇ ਇਹ ਖੇਤੀ ਕਾਨੂੰਨ ਲਾਗੂ ਕਰਕੇ ਸਾਡੀ ਅਣਖ ਨੂੰ ਵਗਾ ਰਿਹਾ ਏ। ਇਸ ਕਰਕੇ ਜਿੰਨੇ ਵੀ ਇਹ ਸੰਘਰਸ਼ ਦੇ ਵਿੱਚ ਪਹੁੰਚ ਰਹੇ ਨੇ, ਅਸੀਂ ਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਕਰਦੇ ਹਾਂ, ਜੋਦੜੀ ਕਰਦੇ ਹਾਂ ਕਿ ਗੁਰੂ ਕਲਗੀਧਰ ਪਾਤਸ਼ਾਹ ਪੰਥ ਦੀ ਪਿੱਠ ਉੱਤੇ ਹੱਥ ਰੱਖੇ, ਤਾਂ ਕਿ ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਦੁਹਰਾਉਂਦੇ ਹੋਏ ਅਸੀਂ ਇਸ ਦਿੱਲੀ ਨੂੰ ਫਤਿਹ ਕਰੀਏ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੀ ਰੱਖਿਆ ਲਈ ਇਸ ਦਿੱਲੀ ਵਿੱਚ ਆ ਕੇ ਆਪਣਾ ਸੀਸ ਬਲੀਦਾਨ ਦਿੱਤਾ ਸੀਗਾ, ਲੇਕਿਨ ਅੱਜ ਦੇ ਅਸੀਂ ਆਪਣੇ ਹੱਕ ਲਈ ਲੜਨਾ ਏ। ਇਸ ਕਰਕੇ ਜਿੱਥੇ ਕਿਸਾਨ ਆਪਣਾ ਪਸੀਨਾ ਵਹਾ ਕੇ ਪੂਰੇ ਦੇਸ਼ ਨੂੰ ਅੰਨ ਦਿੰਦਾ ਏ, ਅੰਨ ਪੈਦਾ ਕਰਕੇ ਉਹਦਾ ਢਿੱਡ ਭਰਦਾ ਏ, ਇਸ ਕਰਕੇ ਜਿੱਥੇ ਅਸੀਂ ਆਪਣਾ ਖੂਨਾ ਖੂਨ ਪਸੀਨਾ ਵਹਾਉਂਦੇ ਆ, ਉੱਥੇ ਅੱਜ ਲੋੜ ਪਈ ਅਸੀਂ ਆਪਣੇ ਪੁਰਖਿਆਂ ਦੇ ਦਿੱਤੇ ਇਤਿਹਾਸ ਨੂੰ ਦੁਹਰਾਉਂਦੇ ਹੋਏ ਆਪਣਾ ਖੂਨ ਵੀ ਵਹਾਵਾਂਗੇ। ਇਸ ਕਰਕੇ ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਵਾਂ, ਲੇਕਿਨ ਦ੍ਰਿੜਤਾ ਦੇ ਨਾਲ ਇਹ ਗੱਲ ਕਹਿੰਦਾ ਹਾਂ ਆਪਣੇ ਪੁਰਖੇ ਦੇ ਇਤਿਹਾਸ ਕਰਕੇ ਕਿ ਇਹ ਦਿੱਲੀ ਫਤਿਹ ਕਰਕੇ ਹੁਣ ਖਾਲਸਾ ਇੱਥੋਂ ਵਾਪਸ ਜਾਵੇਗਾ। ਬਾਬਾ ਬੰਦਾ ਸਿੰਘ ਬਹਾਦਰ ਦੀ ਸਨੈਪ ਲੱਗੀ ਹੋਈ ਹੈ।
ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਸਿੱਖ ਰਾਜ ਕਾਇਮ ਕੀਤਾ ਸੀਗਾ ਤੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀਗਾ। ਇਸੇ ਤਰ੍ਹਾਂ ਹੀ ਅੱਜ ਕਿਸਾਨ ਜਥੇਬੰਦੀਆਂ ਦੀ ਕਾਲ ਦੇ ਉੱਤੇ ਸਮੁੱਚੇ ਪੰਜਾਬੀ ਹਰਿਆਣੇ ਦੇ ਵੀਰ ਇੱਥੇ ਇਕੱਤਰ ਹੋਏ ਨੇ, ਜਿਨ੍ਹਾਂ ਨੇ ਦ੍ਰਿੜ ਇਰਾਦੇ ਦੇ ਨਾਲ ਇਹ ਮੋਰਚਾ ਲਾਇਆ ਹੈ ਕਿ ਜਦੋਂ ਤੱਕ ਵੀ ਜ਼ਰੂਰਤ ਪਈ ਅਸੀਂ ਇਸ ਮੋਰਚੇ ਵਿੱਚ ਰਵਾਂਗੇ ਤੇ ਇੱਥੋਂ ਸਫਲਤਾ ਲੈ ਕੇ ਫੇਰ ਵਾਪਸ ਜਾਵਾਂਗੇ। ਇਸ ਕਰਕੇ ਮੈਂ ਸੈਂਟਰ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਕਿਤੇ ਸਾਡੇ ਅਮੀਰ ਵਿਰਸੇ ਨੂੰ ਵੇਖ ਕੇ ਵੇਖਿਓ ਕਿ ਸਾਡੇ ਪੁਰਖਿਆਂ ਨੇ ਕਿੰਨੀਆਂ ਵੱਡੀਆਂ ਘਾਲਣਾਂ ਝੱਲ ਕੇ ਇਹ ਸਾਨੂੰ ਸਰਦਾਰੀਆਂ ਲੈ ਕੇ ਦਿੱਤੀਆਂ ਨੇ। ਇਹ ਕੌਮ ਅਣਖ ਤੇ ਗੈਰਤ ਨਾਲ ਜੀਣਾ ਜਾਣਦੀ ਏ। ਇਸ ਕਰਕੇ ਭਰਾਵੋ, ਇੱਕ ਗੁਰੂ ਕਲਗੀਧਰ ਪਾਤਸ਼ਾਹ ਦਾ ਜੈਕਾਰਾ ਛੱਡਣਾ ਏ, ਜਿਹੜੇ ਕਿ ਮੋਦੀ ਦੇ ਮਹਿਲ ਤੱਕ ਉਹਦੀ ਆਵਾਜ਼ ਜਾਵੇ ਤੇ ਦਿੱਲੀ ਕੰਬ ਜਾਵੇਗੀ। ਜੇ ਤੁਹਾਡੀ ਆਵਾਜ਼ ਸਫਲਤਾ ਦੇ ਨਾਲ ਹੋਣੀ ਏ, ਸਾਰਿਆਂ ਨੇ ਜੈਕਾਰਾ ਛੱਡਣਾ ਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਟਾਈਮ ਦੂਰ ਨਹੀਂ ਜਦੋਂ ਸਫਲਤਾ ਤੁਹਾਡੇ ਚੁੰਮੇਗੀ। ਇਹ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।